ਪਟਿਆਲਾ ਦੇ ਵਿੱਚ ਭਾਜਪਾ ਉਮੀਦਵਾਰ ਪ੍ਰਨੀਤ ਕੌਰ ਦੀਆਂ ਮੁਸ਼ਕਿਲਾਂ ਘਟਦੀਆਂ ਨਜ਼ਰ ਨਹੀਂ ਆ ਰਹੀਆਂ। ਦਰਅਸਲ ਕਿਸਾਨਾਂ ਨੇ ਹੁਣ ਮੋਤੀ ਮਹਿਲ ਘੇਰਨ ਦਾ ਐਲਾਨ ਕੀਤਾ ਹੋਇਆ, ਜਿਸ ਤੋਂ ਬਾਅਦ ਇਹ ਆਰ-ਪਾਰ ਦੀ ਲੜਾਈ ਹੋ ਗਈ। ਦੱਸ ਦਈਏ ਕਿ ਮ੍ਰਿਤਕ ਕਿਸਾਨ ਦਾ ਅਜੇ ਤੱਕ ਸੰਸਕਾਰ ਨਹੀਂ ਕੀਤਾ ਗਿਆ ਤੇ ਕਿਸਾਨ ਆਗੂ ਕਿਸਾਨ ਦੇ ਪਰਿਵਾਰ ਨੂੰ 1 ਕਰੋੜ ਰੁਪਏ ਦਾ ਮੁਆਵਜ਼ਾ ਤੇ ਪਰਿਵਾਰਕ ਜੀ ਨੂੰ ਸਰਕਾਰੀ ਨੌਕਰੀ ਦੇਣ ਦੀ ਮੰਗ ਕਰ ਰਹੇ ਨੇ। ਉਧਰ ਪ੍ਰਨੀਤ ਕੌਰ ਨੇ ਸਫਾਈ ਦਿੰਦਿਆਂ ਕਿਹਾ ਕਿ ਕਿਸਾਨ ਪਹਿਲਾਂ ਤੋਂ ਹੀ ਬਿਮਾਰ ਸੀ, ਉਸ ਨੂੰ ਕਿਸੇ ਵਰਕਰ ਨੇ ਧੱਕਾ ਨਹੀਂ ਮਾਰਿਆ ਤੇ ਨਾ ਹੀ ਉਸ ਦਾ ਸਿਰ ਧਰਤੀ ਤੇ ਵੱਜਿਆ, ਬਲਕਿ ਬਿਮਾਰ ਹੋਣ ਕਾਰਨ ਉਹ ਆਪਣੇ ਆਪ ਹੀ ਚੱਕਰ ਆਉਣ ਕਾਰਨ ਡਿੱਗ ਪਿਆ। ਉਧਰ ਹੀ ਕਿਸਾਨਾਂ ਨੇ ਕਿਹਾ ਕਿ ਅਸੀਂ ਮਹਾਰਾਣੀ ਪ੍ਰਨੀਤ ਕੌਰ ਨੂੰ ਕਿਸੇ ਵੀ ਪਿੰਡ ਦੇ ਵਿੱਚ ਵੜਨ ਨਹੀਂ ਦੇਵਾਂਗੇ, ਲਗਾਤਾਰ ਉਹਨਾਂ ਦਾ ਵਿਰੋਧ ਕੀਤਾ ਜਾਵੇਗਾ। ਕਿਸਾਨਾਂ ਦਾ ਕੀ ਕਹਿਣਾ ਹੈ, ਮਹਾਰਾਣੀ ਪ੍ਰਨੀਤ ਕੌਰ ਦਾ ਕੀ ਕਹਿਣਾ ਹੈ, ਆਓ ਸੁਣਦੇ ਹਾਂ।
ਮੈਂ ਮੌਕੇ ਤੇ ਥੀ, ਕਿਸੇ ਨੇ ਧੱਕਾ ਨਹੀਂ ਮਾਰਿਆ, ਨਾ ਉਹਦਾ ਸਿਰ ਵੱਜਿਆ ਨੀਚੇ। ਉਹਨੂੰ ਫੜ ਵੀ ਲਿਆ ਸੀ ਜਦ ਗਿਰ ਰਿਹਾ ਸੀ, ਉਹ ਰਾਜੀ ਨਹੀਂ ਸੀ। ਬਹੁਤ ਦੁੱਖ ਹੋਇਆ ਕਿ ਇਹੋ ਜਿਹੇ ਵਿਅਕਤੀ ਨੂੰ ਸੱਦਾ ਮਿਲਿਆ ਕਿ ਇੰਨੀ ਗਰਮੀ 'ਚ ਜਾ ਕੇ। ਚਲੋ, ਮੈਂ 2 ਦਿਨਾਂ ਲਈ ਆਪਣੇ ਸਾਰੇ ਪ੍ਰੋਗਰਾਮ ਵੀ ਕੈਂਸਲ ਕਰਤੇ ਸੀ ਉਸ ਸ਼ੋਕ ਦੇ ਵਿੱਚ। ਔਰ ਇਹ ਪਰਚਾ ਜਿਹੜਾ ਹੈ, ਇਹ ਕਿਸਾਨਾਂ ਦੇ ਕਹੇ ਤੇ, ਇਹਨਾਂ ਦੇ ਦਬਾਅ ਤੇ ਹੋਇਆ ਹੈ, ਪਰ ਮੇਰੇ ਖਿਆਲ 'ਚ ਇਹ ਗਲਤ ਕੰਮ ਨਹੀਂ ਕਰਨੇ ਚਾਹੀਦੇ। ਹਰ ਇੱਕ ਵਿਅਕਤੀ, ਤੁਸੀਂ ਵਿਰੋਧੀ ਹੋ, ਤੁਸੀਂ ਨਾਲ ਲੱਗਦੇ ਹੋ, ਕਿਸੇ ਨੂੰ ਗਲਤ ਕੰਮ ਨਹੀਂ ਕਰਨਾ ਚਾਹੀਦਾ।
ਵਿਰੋਧੀ ਲਗਾਤਾਰ ਕਹਿ ਰਹੇ ਨੇ ਵੀ ਪੀੜਤ ਦੇ ਘਰ ਜਾਣਾ ਸੀ ਮਹਾਰਾਣੀ ਨੇ, ਵੀ ਕਿਉਂ ਨਹੀਂ ਗਏ ਹੈਗੇ?
ਕੌਣ?
ਜਿਹੜੇ ਹੈਗੇ ਧਰਮਵੀਰ ਗਾਂਧੀ, ਧਰਮਵੀਰ
ਜਿਹੜੇ ਕਿਸਾਨ ਜੀ।
ਹਾਂ, ਕੀ?
ਗਾਂਧੀ ਵੱਲੋਂ ਕਿਹਾ ਵੀ ਪੀੜਤ ਦੇ ਘਰ ਜਾਣਾ, ਜਿਹਨੇ ਡੈਥ ਹੋਈ ਆ ਉਹਨਾਂ ਦੇ ਘਰ ਕਿਉਂ ਨਹੀਂ ਗਏ ਅਫਸੋਸ ਕਰਨ?
ਕਿਸਾਨ ਦੇ ਘਰੇ ਅਫਸੋਸ ਕਰਨ ਨਹੀਂ ਗਏ ਜੀ।
ਦੇਖੋ, ਜਦ ਜ਼ਰੂਰਤ ਹੋਵੇਗੀ, ਜਿੱਥੇ ਮੈਨੇ ਜਾਣਾ, ਮੈਂ ਜਾਂਦੀ ਹਾਂ। ਮੈਂ ਧਰਮਵੀਰ ਗਾਂਧੀ ਨੂੰ ਪੁੱਛਣਾ ਚਾਹੁੰਦੀ ਹਾਂ, ਜਿਹੜੇ ਦੋ ਮਰੇ ਥੀ ਸ਼ੁਤਰਾਣੇ ਹਲਕੇ ਦੇ ਖਨੌਰੀ ਬਾਰਡਰ ਤੇ, 7 ਫੱਟੜ ਹੋਏ, 3 ਫੱਟੜ ਹੋਏ ਘਨੌਰ 'ਚ, ਇਹ ਇੱਕ ਦੇ ਘਰ ਵੀ ਗਿਆ? ਮੈਂ ਸਾਰਿਆਂ ਦੇ ਘਰ ਹੋ ਕੇ ਆਈ ਹਾਂ।
ਮੈਡਮ, ਹੜ੍ਹਾਂ 'ਚ ਨਜ਼ਰ ਨਹੀਂ ਆਇਆ ਧਰਮਵੀਰ ਗਾਂਧੀ, ਲੋਕ ਕਹਿ ਰਹੇ ਨੇ ਵੀ।
ਬਿਲਕੁਲ ਨਹੀਂ ਆਇਆ। ਮੈਂ ਇੱਕ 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 ਜਗ੍ਹਾ 9 ਦਿਨ ਜਦ ਹੜ੍ਹ ਸੀ, ਮੈਂ ਸਵੇਰੇ 7 ਵਜੇ ਨਿਕਲ ਕੇ ਰਾਤ ਨੂੰ 10 ਵਜੇ ਵਾਪਸ ਆਂਦੀ ਸੀ। ਬੇਟੀ ਮੇਰੀ ਗਈ ਹੈ ਜਿੱਥੇ, ਇੱਕ ਇੱਕ ਥਾਂ ਅਸੀਂ ਗਏ ਹਾਂ। ਔਰ ਮੈਂ ਪੁੱਛਣਾ ਚਾਹੁੰਦੀ ਹਾਂ, ਦੁੱਖ ਸੁੱਖ ਦੇ ਵਿੱਚ ਜੇ ਤੁਸੀਂ ਆਪਣੇ ਬੰਦਿਆਂ ਨਾਲ ਨਹੀਂ ਖੜਦੇ ਤਾਂ ਦੂਜਿਆਂ ਤੇ ਇਲਜ਼ਾਮ ਨਾ ਲਾਓ।
ਕੈਪਟਨ ਅਮਰਿੰਦਰ ਸਿੰਘ ਕਦੋਂ
ਸ਼ਮਸ਼ੇਰ ਸਿੰਘ ਦੂਲੋ ਨੇ ਕਾਂਗਰਸ ਤੇ ਸਵਾਲ ਚੁੱਕੇ ਨੇ ਕਿ ਟਿਕਟਾਂ ਦੀ ਵੰਡ ਸਹੀ ਤਰੀਕੇ ਨਾਲ ਨਹੀਂ ਹੋਈ। ਕਿਵੇਂ ਜਾਂਚ ਕਰ ਤੁਸੀਂ ਵੀ ਕਿਉਂਕਿ ਪਹਿਲਾਂ ਕਾਂਗਰਸ ਦਾ ਹਿੱਸਾ ਰਹੇ ਹੋ, ਕੀ ਕੀ
ਤੁਸੀਂ ਦੇਖੋ, ਨਹੀਂ ਦੇਖੋ, ਹੁਣ ਮੈਂ ਨਹੀਂ ਹੈ ਹਿੱਸਾ, ਹੁਣ ਮੈਂ ਨਹੀਂ ਹੈ। ਇਹ ਕਾਂਗਰਸ ਦੇ ਕਾਰਿਆਕਰਤਾ ਦੀ ਆਪਣੀ, ਉਹਨਾਂ ਦੀ ਆਪਣੀ ਮਰਜ਼ੀ ਹੈ, ਉਹਨਾਂ ਦੇ ਆਪਣੇ ਰੂਲਸ ਨੇ, ਉਹਨਾਂ ਨੂੰ ਪੁੱਛੋ ਕਿ ਕਿਉਂ ਦਿੱਤਾ, ਕਿਸ ਨੂੰ ਕਿਉਂ ਨਹੀਂ ਦਿੱਤਾ।
ਕੈਪਟਨ ਅਮਰਿੰਦਰ ਕਦੋਂ ਨਜ਼ਰ ਆਣਗੇ? ਕਹਿੰਦੇ ਲੋਕ ਇੰਤਜ਼ਾਰ ਕਰ ਰਹੇ ਨੇ ਜੀ।
ਆ ਜਾਣਗੇ, ਆ ਜਾਣਗੇ।
ਚਰਨਜੀਤ ਚੰਨੀ ਵੱਲੋਂ ਜੋ ਪਿੱਛੇ ਜੇ ਵਿਵਾਦਿਤ ਬਿਆਨ ਦਿੱਤਾ, ਕਿਸ ਤਰ੍ਹਾਂ ਦੇਖਦੇ ਹੋ?
ਹਾਂਜੀ।
ਪੁੰਛ ਵਿੱਚ ਜਿਹੜੇ ਜਵਾਨ ਸ਼ਹੀਦ ਹੋਏ ਨੇ, ਉਹਨਾਂ ਨੇ ਕਿਹਾ ਵੀ ਜਿਹੜੇ
ਚੰਨੀ ਨੇ ਕਿਹਾ ਕਿ ਉਸ ਪਬਲਿਕਲੀ ਸਟੰਟ ਆ, ਕਿਵੇਂ ਵਾਚ ਕਰ?
ਬੀਜੇਪੀ ਵੱਲੋਂ ਸਟੰਟ ਕੀਤਾ।
ਦੇਖੋ, ਕੋਈ ਸਟੰਟ ਨਹੀਂ ਹੁੰਦਾ ਕਿਸੇ ਦਾ ਦੇਹਾਂਤ ਮੈਂ ਨਹੀਂ ਮੰਨਦੀ। ਕੋਈ ਪਾਰਟੀ ਹੋਈ, ਕੋਈ ਸੈਂਸਿਬਲ ਬੰਦਾ ਹੋਏ, ਆਪਣੇ ਬੰਦਿਆਂ ਤੇ ਇਹੋ ਜਿਹਾ ਸਟੰਟ ਕੋਈ ਨਹੀਂ ਕਰਦਾ।
ਦੇਖੋ, ਇਹ ਸਾਡੇ ਨਾਲ ਜੋ ਬੀਜੇਪੀ ਸਰਕਾਰ ਨੇ ਵਾਅਦੇ ਕੀਤੇ ਸੀ, ਉਹ ਵਾਅਦੇ ਕਰਕੇ ਸਰਕਾਰ ਮੁੱਕਰੀ ਹੈਗੀ। ਤੇ ਰਾਣੀ ਪ੍ਰਨੀਤ ਕੌਰ ਪਹਿਲਾਂ ਕਾਂਗਰਸ ਦੇ ਵਿੱਚ ਰਾਜਗੱਦੀਆਂ ਤੇ ਵਿਰਾਜਮਾਨ ਰਹੀ ਹੈਗੀ। ਜਦੋਂ ਕਾਂਗਰਸ ਦੀਆਂ ਰਾਜਗੱਦੀਆਂ ਖੁੱਸਦੀਆਂ ਦੇਖੀਆਂ ਤਾਂ ਝੋਲਾ ਚੱਕ ਕੇ ਹੁਣ ਬੀਜੇਪੀ ਚ ਆ ਵੜੀ। ਇਹਨਾਂ ਲੋਕਾਂ ਦਾ ਕੋਈ ਕਰਤਾਰ ਨਹੀਂ ਹੈਗਾ, ਇਹ ਝੂਠੇ ਲੋਕ ਨੇਗੇ, ਇਹ ਥੁੱਕ ਕੇ ਚੱਟ ਲੈਂਦੇ ਨੇਗੇ। ਇਸ ਕਰਕੇ ਇਹ ਜਿਹੜਾ ਰਾਜਵਾੜਾ ਪਰਿਵਾਰ ਹੈ, ਪਹਿਲਾਂ ਇਸੇ ਤਰੀਕੇ ਨਾਲ ਕੈਪਟਨ ਅਮਰਿੰਦਰ ਸਿੰਘ 5 ਸਾਲ ਕਾਂਗਰਸ ਦੇ ਵਿੱਚ ਮੁੱਖ ਮੰਤਰੀ ਰਹਿੰਦਾ ਹੈ ਤੇ 5 ਸਾਲ ਤੋਂ ਜਦੋਂ 3 ਮਹੀਨੇ ਰਹਿਣ ਤੋਂ ਪਹਿਲਾਂ ਇਹ ਝੋਲਾ ਚੱਕਦਾ ਹੈਗਾ ਤੇ ਦੂਜੀ ਪਾਰਟੀ 'ਚ ਬੀਜੇਪੀ ਜਾ ਰਲਦਾ ਹੈਗਾ। ਇਸ ਕਰਕੇ ਇਹਨਾਂ ਦਾ ਅਸੀਂ ਸਖਤ ਵਿਰੋਧ ਕਰਦੇ ਹਾਂ। ਕਿਸਾਨਾਂ ਨਾਲ ਬਹੁਤ ਵਾਅਦੇ ਕੀਤੇ ਨੇ ਨਰਿੰਦਰ ਮੋਦੀ ਸਰਕਾਰ ਨੇ, ਉਹ ਵਾਅਦੇ ਤੋਂ ਮੁੱਕਰੀ ਹੈਗੀ। ਇਸ ਕਰਕੇ ਉਹ ਸਾਡੀਆਂ ਮੰਗਾਂ ਨੇ, ਉਹ ਮੰਗਾਂ ਮਸਲੇ ਲੈ ਕੇ ਅਸੀਂ ਅੱਜ ਚੋਣਾਂ ਦੇ ਸਮੇਂ ਦੇ ਵਿੱਚ ਇਹਨੂੰ ਪਿੰਡਾਂ ਦੇ ਵਿੱਚ ਵੜਨਾ ਇਹਦਾ ਬੰਦ ਕਰਿਆ ਹੋਇਆ ਬਿਲਕੁਲ। ਸੰਯੁਕਤ ਮੋਰਚੇ ਦਾ ਜਿਹੜਾ ਫੈਸਲਾ ਹੈਗਾ, ਉਹ ਫੈਸਲੇ ਦੇ ਉੱਤੇ ਅਸੀਂ ਅੱਜ ਇਹਦਾ ਵਿਰੋਧ ਕਰਨ ਵਾਸਤੇ ਪਹੁੰਚੇ ਹਾਂ।
ਹੁਣ ਹਰੇਕ ਪ੍ਰੋਗਰਾਮ 'ਚ ਵਿਰੋਧ ਕਰੋਗੇ ਜਾ ਕੇ ਤੁਸੀਂ?
ਬਿਲਕੁਲ, ਜਿੱਥੇ ਵੀ ਇਹ ਆਊਗੀ ਰਾਣੀ ਪ੍ਰਨੀਤ ਕੌਰ ਕਾ ਜਾਂ ਕੋਈ ਬੀਜੇਪੀ ਦਾ ਹੋਰ ਲੀਡਰ ਜਿੱਥੇ ਵੀ ਆਊਗਾ ਤਾਂ ਅਸੀਂ ਪੂਰਾ ਸਖਤ ਵਿਰੋਧ ਕਰਾਂਗੇ। ਅਸੀਂ ਇਹਨਾਂ ਨੂੰ ਕਹਿੰਦੇ ਹਾਂ ਵੀ ਸਾਡੇ ਪਿੰਡਾਂ ਦੇ ਵਿੱਚ ਆਉਣ ਦੀ ਤੁਹਾਨੂੰ ਲੋੜ ਨਹੀਂ ਹੈਗੀ, ਕਿਉਂਕਿ ਇਹ ਸਾਨੂੰ ਲੋਕਤੰਤਰ ਦੀ ਗੀਤ ਪੜ੍ਹਾਉਂਦੇ ਨੇਗੇ, ਲੋਕਤੰਤਰ ਦੀ ਭਾਸ਼ਾ ਪੜ੍ਹਾਉਂਦੇ ਨੇ ਵੀ ਲੋਕਤੰਤਰ ਹੈ, ਇਹਨਾਂ ਨੂੰ ਪਿੰਡਾਂ ਜਾਣ ਦਿਓ। ਸਾਡੇ ਵਾਲੀ ਲੋਕਤੰਤਰ ਕਿੱਧਰ ਵਗ ਜਾਂਦਾ ਹੈਗਾ? ਅਸੀਂ ਸਾਡੇ ਕਿਸਾਨ ਦਿੱਲੀ ਵੱਲ ਜਾ ਰਹੇ ਸੀਗੇ, ਉਹਨਾਂ ਤੇ ਗੋਲੀਆਂ ਚਲਾਈਆਂ, ਉਹਨਾਂ ਦਾ ਕਤਲ ਕੀਤਾ ਸ਼ੁਭ ਕਰਨ ਦਾ। ਇਸ ਕਰਕੇ 750 ਕਿਸਾਨ ਦਾ ਕਤਲ ਪਹਿਲਾਂ ਕੀਤਾ ਦਿੱਲੀ ਦੇ ਵਿੱਚ। ਇਸ ਕਰਕੇ ਅਸੀਂ ਇਹਨਾਂ ਦਾ ਸਖਤ ਵਿਰੋਧ ਕਰਦੇ ਹਾਂ, ਜਿੱਥੇ ਵੀ ਆਉਣਗੇ ਉੱਥੇ ਇਹਨਾਂ ਦਾ ਵਿਰੋਧ ਕਰਾਂਗੇ, ਸਵਾਲ ਜਵਾਬ ਕਰਾਂਗੇ।
Subscribe to One India channel and never miss an update.